ਪਟਵਾਰੀ ਨੂੰ ਐਕਚੁਅਲੀ ਜਦੋਂ ਫੜਨ ਗਏ, ਪਟਵਾਰੀ ਨੇ ਐਕਚੁਅਲੀ ਅੱਗੇ ਅੱਗੇ ਆਪਣਾ ਕੋਈ ਬੰਦਾ ਭੇਜਤਾ ਔਰ ਪਟਵਾਰੀ ਜਿਹੜਾ ਸੀਗਾ ਉਹ ਸਕਿਪ ਹੋ ਗਿਆ ਔਰ ਇਹ ਫਿਰ ਇਹਨੂੰ ਮੌਕੇ ਤੇ ਫੜ ਲਿਆ ਔਰ ਦੋਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਹੋ ਗਿਆ। ਇੱਕ ਅਮਰਿੰਦਰ ਸਿੰਘ ਨੇ ਮਜਾਮਪੁਰ ਪਾਇਲ 'ਚ ਪੈਂਦਾ ਹੈਗਾ, ਉਹਨਾਂ ਦੇ ਫਾਦਰ ਐਕਸਪਾਇਰ ਹੋ ਗਏ ਸੀਗੇ 6-7 ਮਹੀਨੇ ਪਹਿਲਾਂ ਤੇ ਉਹਨਾਂ ਨੂੰ ਵਿਰਾਸਤ ਇੰਤਕਾਲ ਉਹਨਾਂ ਨੇ ਚੜਾਉਣਾ ਸੀਗਾ ਆਪਣੀ ਜ਼ਮੀਨ ਦਾ, ਉਹਦੀ ਮਦਰ ਦੇ ਨਾਂ, ਉਹਦੇ ਭਰਾ ਤੇ ਉਹਦੇ ਨਾਂ ਹੋਣਾ ਸੀਗਾ। ਉਹਨਾਂ ਦਾ ਕਹਿਣਾ ਵੀ 3-4 ਮਹੀਨੇ ਪਹਿਲਾਂ ਉਹ ਪਟਵਾਰੀ ਮਿਲੇ, ਅਜੀਤ ਸਿੰਘ ਪਟਵਾਰੀ ਜਿਹੜਾ ਹੈਗਾ ਨਿਜ਼ਾਮਪੁਰ ਹਲਕੇ ਦਾ, ਉਹਨੂੰ ਮਿਲੇ ਸੀਗੇ ਤੇ ਉਹਨੇ ਕੋਈ ਫਰਦਾਂ ਵਗੈਰਾ ਦੀ ਡਿਮਾਂਡ ਕੀਤੀ ਸੀ, ਉਹ ਦੇ ਦਿੱਤੀਆਂ ਸੀ। ਫਿਰ ਉਹਨਾਂ ਨੇ ਉਹਨੂੰ ਲਗਾਤਾਰ ਮਿਲਦੇ ਰਹੇ, ਪਰ ਉਹਨੇ ਕੋਈ ਉਹਨਾਂ ਦੇ ਇੰਤਕਾਲ ਜਿਹੜੇ ਚੜਾਉਣੇ ਸੀ, ਇੱਕ ਚੜ੍ਹਾਤਾ, ਦੋ ਰਹਿੰਦੇ ਸੀਗੇ। ਉਹ ਅੱਜ ਫਿਰ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਅਪਰੋਚ ਕੀਤਾ ਸੀਗਾ ਔਰ ਇਹਦੇ 'ਚ ਉਹਨੇ ਫਿਰ ਦੱਸਿਆ ਸੀ ਵੀ ਉਹਨੇ ਥੋੜ੍ਹੇ ਦਿਨ ਪਹਿਲਾਂ ਉਹਨੇ ਕਿਤੇ ਉਹਨਾਂ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਵੀ 5000 ਰੁਪਇਆ ਤੁਸੀਂ ਦਿਓ ਤੇ ਤੁਹਾਡਾ ਫਰਦਾ ਤੁਹਾਨੂੰ ਦੇ ਦਿਆਂਗੇ, ਇੰਤਕਾਲ ਦਰਜ ਹੋ ਜਾਏਗਾ ਤੇ ਉਨੀ ਦੇਰ ਤੁਹਾਡਾ ਕੰਮ ਨਹੀਂ ਹੋਣਾ। ਉਹਨਾਂ ਨੇ ਫਿਰ ਅੱਜ ਫੇਰ ਦੁਬਾਰਾ ਗੱਲ ਕੀਤੀ ਤੇ ਉਹਨੇ ਕੁਛ ਕਿਹਾ ਘੱਟ ਕਰ ਲਓ, ਫਿਰ ਉਹਨੇ 3000 'ਚ ਰਾਜੀ ਹੋ ਗਿਆ ਔਰ ਫਿਰ ਉਹ ਇੱਕ ਪਰਚਾ ਦਰਜ ਕੀਤਾ ਵੈਰੀਫਿਕੇਸ਼ਨ ਤੋਂ ਬਾਅਦ ਔਰ ਮੌਕੇ ਤੇ ਫਿਰ ਰੰਗੇ ਹੱਥੀਂ ਇਹਨੂੰ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਜਿਹੜਾ ਪਟਵਾਰੀ ਨੂੰ ਐਕਚੁਅਲੀ ਜਦੋਂ ਫੜਨ ਗਏ, ਪਟਵਾਰੀ ਨੇ ਐਕਚੁਅਲੀ ਅੱਗੇ ਅੱਗੇ ਆਪਣਾ ਕੋਈ ਬੰਦਾ ਭੇਜਤਾ, ਉਹਦਾ ਨਾਮ ਗੁਰਪ੍ਰੀਤ ਸਿੰਘ ਪਤਾ ਲੱਗਾ ਬਾਅਦ ਵਿੱਚ। ਪਟਵਾਰੀ ਨੇ ਪਹਿਲਾਂ ਇਹਨੂੰ ਬੁਲਾ ਲਿਆ, ਫਿਰ ਉਹ ਕਹਿੰਦਾ ਤੁਸੀਂ ਉੱਥੇ ਮੌਕੇ ਤੇ ਖੜੋ, ਫਿਰ ਉਹਨਾਂ ਇਹਨੂੰ ਭੇਜਤਾ। ਫਿਰ ਇਹ ਬੰਦਾ ਗੁਰਪ੍ਰੀਤ ਸਿੰਘ ਜਿਹੜਾ ਹੈਗਾ ਕਹਿੰਦਾ, ਇਹਨੂੰ ਫੜਿਆ ਮੌਕੇ ਤੇ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਔਰ ਪਟਵਾਰੀ ਜਿਹੜਾ ਸੀਗਾ ਉਹ ਸਕਿਪ ਹੋ ਗਿਆ ਔਰ ਇਹ ਫਿਰ ਇਹਨੂੰ ਮੌਕੇ ਤੇ ਫੜ ਲਿਆ ਔਰ ਦੋਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਹੋ ਗਿਆ ਔਰ ਪਟਵਾਰੀ ਦੀ ਭਾਲ ਜਾਰੀ।
ਤੇ ਸਰ, ਜਿਹੜਾ ਹੈਗਾ ਪਟਵਾਰੀ, ਇਸ ਤੇ ਕੋਈ ਪਹਿਲਾਂ ਵੀ ਕੋਈ ਮਤਲਬ ਕੋਈ ਪਰਚਾ ਦਰਜ ਹੈ ਜਾਂ ਕੋਈ ਪਹਿਲਾਂ ਕੋਈ ਕੰਪਲੇਂਟ ਹੈ?
ਉਹ ਜਾਂਚ ਕਰਾਂਗੇ, ਜਾਂਚ ਕਰਕੇ ਇਹ ਸਾਰੀ ਵੈਰੀਫਾਈ ਕਰਾਂਗੇ।
ਤੇ ਕੋਰਟ ਵਿੱਚ ਸਰ ਫਿਰ ਅੱਜ ਪੇਸ਼ ਕਰੋਗੇ, ਕੱਲ੍ਹ ਕਰੋਗੇ ਜੀ?
ਨਹੀਂ, ਕੱਲ੍ਹ ਪੇਸ਼ ਕਰਾਂਗੇ ਅਦਾਲਤ ਵਿੱਚ, ਕੱਲ੍ਹ ਪੇਸ਼ ਕਰਾਂਗੇ। ਪਟਵਾਰੀ ਨੂੰ ਐਕਚੁਅਲੀ ਜਦੋਂ ਫੜਨ ਗਏ, ਪਟਵਾਰੀ ਨੇ ਐਕਚੁਅਲੀ ਅੱਗੇ ਅੱਗੇ ਆਪਣਾ ਕੋਈ ਬੰਦਾ ਭੇਜਤਾ ਔਰ ਪਟਵਾਰੀ ਜਿਹੜਾ ਸੀਗਾ ਉਹ ਸਕਿਪ ਹੋ ਗਿਆ ਔਰ ਇਹ ਫਿਰ ਇਹਨੂੰ ਮੌਕੇ ਤੇ ਫੜ ਲਿਆ ਔਰ ਦੋਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਹੋ ਗਿਆ।
ਇੱਕ ਅਮਰਿੰਦਰ ਸਿੰਘ ਨੇ ਨਿਜ਼ਾਮਪੁਰ ਪਾਏ 'ਚ ਪੈਂਦਾ ਹੈਗਾ, ਉਹਨਾਂ ਦੇ ਫਾਦਰ ਐਕਸਪਾਇਰ ਹੋ ਗਏ ਸੀਗੇ 6-7 ਮਹੀਨੇ ਪਹਿਲਾਂ ਤੇ ਉਹਨਾਂ ਨੂੰ ਵਿਰਾਸਤ ਇੰਤਕਾਲ ਉਹਨਾਂ ਨੇ ਚੜਾਉਣਾ ਸੀਗਾ ਆਪਣੀ ਜ਼ਮੀਨ ਦਾ, ਉਹਦੀ ਮਦਰ ਦੇ ਨਾਂ, ਉਹਦੇ ਭਰਾ ਤੇ ਉਹਦੇ ਨਾਂ ਹੋਣਾ ਸੀਗਾ। ਉਹਨਾਂ ਦਾ ਕਹਿਣਾ ਵੀ 3-4 ਮਹੀਨੇ ਪਹਿਲਾਂ ਉਹ ਪਟਵਾਰੀ ਮਿਲੇ, ਅਜੀਤ ਸਿੰਘ ਪਟਵਾਰੀ ਜਿਹੜਾ ਹੈਗਾ ਨਿਜ਼ਾਮਪੁਰ ਹਲਕੇ ਦਾ, ਉਹਨੂੰ ਮਿਲੇ ਸੀਗੇ ਤੇ ਉਹਨੇ ਕੋਈ ਫਰਦਾਂ ਵਗੈਰਾ ਦੀ ਡਿਮਾਂਡ ਕੀਤੀ ਸੀ, ਉਹ ਦੇ ਦਿੱਤੀਆਂ ਸੀ। ਫਿਰ ਉਹਨਾਂ ਨੇ ਉਹਨੂੰ ਲਗਾਤਾਰ ਮਿਲਦੇ ਰਹੇ, ਪਰ ਉਹਨੇ ਕੋਈ ਉਹਨਾਂ ਦੇ ਇੰਤਕਾਲ ਜਿਹੜੇ ਚੜਾਉਣੇ ਸੀ, ਇੱਕ ਚੜ੍ਹਾਤਾ, ਦੋ ਰਹਿੰਦੇ ਸੀਗੇ। ਉਹ ਅੱਜ ਫਿਰ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਅਪਰੋਚ ਕੀਤਾ ਸੀਗਾ ਔਰ ਇਹਦੇ 'ਚ ਉਹਨੇ ਫਿਰ ਦੱਸਿਆ ਸੀ ਵੀ ਇਹ ਉਹਨੇ ਥੋੜ੍ਹੇ ਦਿਨ ਪਹਿਲਾਂ ਉਹਨੇ ਕਿਤੇ ਉਹਨਾਂ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਵੀ 5000 ਰੁਪਇਆ ਤੁਸੀਂ ਦਿਓ ਤੇ ਤੁਹਾਡਾ ਫਰਦਾ ਤੁਹਾਨੂੰ ਦੇ ਦਿਆਂਗੇ, ਇੰਤਕਾਲ ਦਰਜ ਹੋ ਜਾਏਗਾ ਤੇ ਉਨੀ ਦੇਰ ਤੁਹਾਡਾ ਕੰਮ ਨਹੀਂ ਹੋਣਾ। ਉਹਨਾਂ ਨੇ ਫਿਰ ਅੱਜ ਫੇਰ ਦੁਬਾਰਾ ਗੱਲ ਕੀਤੀ ਤੇ ਉਹਨੇ ਕੁਛ ਕਿਹਾ ਘੱਟ ਕਰ ਲਓ, ਫਿਰ ਉਹਨੇ 3000 'ਚ ਰਾਜੀ ਹੋ ਗਿਆ ਔਰ ਫਿਰ ਉਹ ਇੱਕ ਪਰਚਾ ਦਰਜ ਕੀਤਾ ਵੈਰੀਫਿਕੇਸ਼ਨ ਤੋਂ ਬਾਅਦ ਔਰ ਮੌਕੇ ਤੇ ਫਿਰ ਰੰਗੇ ਹੱਥੀਂ ਇਹਨੂੰ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਜਿਹੜਾ ਪਟਵਾਰੀ ਨੂੰ ਐਕਚੁਅਲੀ ਜਦੋਂ ਫੜਨ ਗਏ, ਪਟਵਾਰੀ ਨੇ ਐਕਚੁਅਲੀ ਅੱਗੇ ਅੱਗੇ ਆਪਣਾ ਕੋਈ ਬੰਦਾ ਭੇਜਤਾ, ਉਹਦਾ ਨਾਮ ਗੁਰਪ੍ਰੀਤ ਸਿੰਘ ਪਤਾ ਲੱਗਾ ਬਾਅਦ ਵਿੱਚ। ਪਟਵਾਰੀ ਨੇ ਪਹਿਲਾਂ ਇਹਨੂੰ ਬੁਲਾ ਲਿਆ, ਫਿਰ ਉਹ ਕਹਿੰਦਾ ਤੁਸੀਂ ਉੱਥੇ ਮੌਕੇ ਤੇ ਖੜੋ, ਫਿਰ ਉਹਨਾਂ ਇਹਨੂੰ ਭੇਜਤਾ। ਫਿਰ ਇਹ ਬੰਦਾ ਗੁਰਪ੍ਰੀਤ ਸਿੰਘ ਜਿਹੜਾ ਹੈਗਾ ਕਹਿੰਦਾ, ਇਹਨੂੰ ਫੜਿਆ ਮੌਕੇ ਤੇ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਔਰ ਪਟਵਾਰੀ ਜਿਹੜਾ ਸੀਗਾ ਉਹ ਸਕਿਪ ਹੋ ਗਿਆ ਔਰ ਇਹ ਫਿਰ ਇਹਨੂੰ ਮੌਕੇ ਤੇ ਫੜ ਲਿਆ ਔਰ ਦੋਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਹੋ ਗਿਆ ਔਰ ਪਟਵਾਰੀ ਦੀ ਭਾਲ ਜਾਰੀ ਹੈ।
ਤੇ ਸਰ, ਜਿਹੜਾ ਹੈਗਾ ਪਟਵਾਰੀ, ਇਸ ਤੇ ਕੋਈ ਪਹਿਲਾਂ ਵੀ ਕੋਈ ਮਤਲਬ ਕੋਈ ਪਰਚਾ ਦਰਜ ਹੈ ਜਾਂ ਕੋਈ ਪਹਿਲਾਂ ਕੋਈ ਕੰਪਲੇਂਟ ਹੈ?
ਉਹ ਜਾਂਚ ਕਰਾਂਗੇ, ਜਾਂਚ ਕਰਕੇ ਇਹ ਸਾਰੀ ਵੈਰੀਫਾਈ ਕਰਾਂਗੇ।
ਤੇ ਕੋਰਟ ਵਿੱਚ ਸਰ ਫਿਰ ਅੱਜ ਪੇਸ਼ ਕਰੋਗੇ, ਕੱਲ੍ਹ ਕਰੋਗੇ ਜੀ?
ਨਹੀਂ, ਕੱਲ੍ਹ ਪੇਸ਼ ਕਰਾਂਗੇ ਅਦਾਲਤ ਵਿੱਚ, ਕੱਲ੍ਹ ਪੇਸ਼ ਕਰਾਂਗੇ।